ਜੀ, ਇੱਕ ਪਾਸੇ ਤੇ ਬੰਦੀ ਛੋੜ ਦਿਹਾੜਾ ਸੰਗਤਾਂ ਦੇ ਵੱਲੋਂ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ, ਤਾਂ ਦੂਜੇ ਪਾਸੇ ਬੜੈਲ ਜੇਲ੍ ਦੇ ਬਾਹਰ ਪ੍ਰਦਰਸ਼ਨ ਕਰਨ ਦਾ ਮੰਤਵ ਕੀ ਹੈ ਜੀ?
ਸੋ ਅੱਜ ਭਾਵੇਂ ਬੜੈਲ ਜੇਲ੍ਹ ਹੈ, ਇਹਦੇ ਅੱਗੇ ਅਸੀਂ ਸੰਗਤਾਂ ਨੇ ਆ ਕੇ ਚੌਪਈ ਸਾਹਿਬ ਦਾ ਪਾਠ ਕਰਿਆ, ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਅਰਦਾਸ ਕਰੀ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਸਾਡੀ ਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਉਹ ਬੰਦੀ ਛੋੜ ਦਾਤਾ ਜਿਹਦਾ ਅਸੀਂ ਅੱਜ ਦਿਹਾੜਾ ਮਨਾ ਰਹੇ ਹਾਂ, ਜਦੋਂ ਉਹ ਦੂਜੇ ਧਰਮਾਂ ਦੇ ਲੋਕਾਂ ਨੂੰ ਰਿਹਾ ਕਰਾ ਸਕਦਾ, ਅੱਜ ਸਿੱਖ ਕੌਮ ਨੂੰ ਵੀ ਉਸ ਬੰਦੀ ਦਾਤਾ ਛੋੜ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਹੈ ਕਿ ਜੇ ਉਹ ਸਾਡੇ ਬੰਦੀ ਸਿੰਘ ਭਾਵੇਂ ਬੜੈਲ ਜੇਲ੍ਹ 'ਚ ਹੈ, ਭਾਵੇਂ ਦਿੱਲੀ ਦੀ ਤਿਹਾੜ ਜੇਲ੍ਹ 'ਚ ਹੈ, ਭਾਵੇਂ ਜਥੇਦਾਰ ਜਗਤਾਰ ਸਿੰਘ ਹਵਾਰਾ ਸਮੇਤ ਮੰਡੌਲੀ ਦਿੱਲੀ ਜੇਲ੍ਹ ਵਿੱਚ ਬੰਦ ਹੈ, ਸੋ ਜਿੰਨੇ ਵੀ ਸਾਡੇ ਬੰਦੀ ਸਿੰਘ ਹੈ, ਭਾਵੇਂ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ 'ਚ ਬੰਦ ਹੈ, ਉਹ ਸਾਰੇ ਬੰਦੀ ਸਿੰਘ ਰਿਹਾ ਹੋਣ।
ਕੀ ਲੱਗਦਾ ਕਿ ਸੰਗਤਾਂ ਦੇ ਸਮੇਤ ਵੱਖ-ਵੱਖ ਪਾਰਟੀਆਂ ਦੇ ਜਿਹੜੇ ਜੁੜੇ ਹੋਏ ਨੁਮਾਇੰਦੇ ਨੇ, ਚਾਹੇ ਉਹ ਬੀਜੇਪੀ ਦੇ ਨਾਲ ਹੋਣ, ਕੀ ਉਹ ਵੀ ਚਾਹੁੰਦੇ ਕਿ ਰਿਹਾਈ ਹੋਣੀ ਚਾਹੀਦੀ ਆ?
ਜਿਹੜਾ ਮਨੁੱਖਤਾ ਨੂੰ ਪਿਆਰ ਕਰਦਾ, ਭਾਵੇਂ ਉਹ ਆਰਪੀ ਸਿੰਘ ਹੈ, ਪਿਛਲੇ ਸਮੇਂ 2-3 ਦਿਨ ਪਹਿਲਾਂ ਉਹਨਾਂ ਵੱਲੋਂ ਬਿਆਨ ਆਇਆ, ਉਹਨਾਂ ਨੇ ਇੱਕ ਸ਼ਰਤ ਵੀ ਰੱਖੀ ਹੈ ਕਿ ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਮੈਂ ਇਹ ਦਿਨ ਨਹੀਂ ਮਨਾਵਾਂਗਾ। ਸੋ ਅਸੀਂ ਸਵਾਗਤ ਕਰਦੇ ਹਾਂ ਉਹਦੇ ਬਿਆਨ ਦਾ। ਉਹ ਉਸ ਸਰਕਾਰ ਦੀ ਚ ਮੰਤਰੀ ਹੈ ਜਿਹੜੀ ਹੁਣ ਰਾਜ ਕਰ ਰਹੀ ਹੈ। ਸੋ ਦੇਖਦੇ ਹਾਂ, ਹੋਣਾ ਚਾਹੀਦਾ। ਉਹਨਾਂ ਨੇ ਆਪਣੇ ਅੰਦਰ ਭਾਵਨਾ ਪ੍ਰਗਟ ਕਰੀ ਹੈ ਵੀ ਹਾਂ, ਉਹ ਰਿਹਾ ਹੋਣੇ ਚਾਹੀਦੇ ਆ ਬੰਦੀ ਸਿੰਘ, ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਾਡੇ ਬੰਦੀ ਸਿੰਘਾਂ ਨੂੰ।
ਕੀ ਲੱਗਦਾ ਕਿ ਬੀਜੇਪੀ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਉਹ ਇਹਦੇ ਉੱਪਰ ਡਿਸੀਜਨ ਕਰ ਸਕਦਾ ਹੈ ਕਿਸੇ ਤਰ੍ਹਾਂ ਦਾ ਕੋਈ?
ਸੋ ਇਹ ਸਰਕਾਰ ਆਈ ਹੈ ਨਵੀਂ, ਹੁਣ ਦਿੱਲੀ 'ਚ ਬੀਜੇਪੀ ਦੀ ਸਰਕਾਰ ਹੈ, ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਹੈ। ਦੇਖਦੇ ਹਾਂ ਵੀ ਕੀ ਉਹ ਫੈਸਲਾ ਲੈਂਦੀ ਹੈ, ਕੀ ਉਹਨਾਂ ਦਾ ਸੈਂਟੈਂਸ ਰਿਵਿਊ ਬੋਰਡ ਭਾਈ ਦਵਿੰਦਰਪਾਲ ਸਿੰਘ ਨੂੰ ਰਿਹਾ ਕਰਨ ਦੀ ਹੁਕਮ ਦਿੰਦਾ। ਸੋ ਆਉਣ ਵਾਲੇ ਦਿਨਾਂ 'ਚ ਇਹ ਵੀ ਪਤਾ ਲੱਗ ਜਾਂਦਾ।
ਅੱਜ ਬੰਦੀ ਛੋੜ ਦਿਹਾੜਾ ਹੈ, ਤਾਂ ਇਸੇ ਦੇ ਸਬੰਧ ਵਿੱਚ ਬਹੁਤ ਸਾਰੀਆਂ ਸੰਗਤਾਂ ਦੇ ਵੱਲੋਂ ਜਾਂ ਜਿਹੜੇ ਜਿੰਨੇ ਵੀ ਲੋਕ ਨੇ ਉਹਨਾਂ ਦੇ ਵੱਲੋਂ ਬੰਦੀ ਛੋੜ ਦਿਨ ਮਨਾਇਆ ਜਾ ਰਿਹਾ, ਤਾਂ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ। ਤਾਂ ਅੱਜ ਜਿਹੜਾ ਦੇਖ ਸਕਦੇ ਹੋ ਕਿ ਬੜੈਲ ਜੇਲ੍ਹ ਦੇ ਬਾਹਰ-ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਇੱਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਔਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਸੰਗਤਾਂ ਦੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਤਮਾਮ ਸਾਰੀ ਜਿਹੜੀ ਅਪੀਲਸ ਹੈ ਉਹ ਇੱਥੇ ਸਿੱਖ ਸੰਗਤਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਲੰਬੇ ਸਮੇਂ ਦੀ ਇਹ ਡਿਮਾਂਡ ਹੈ, ਕਿਉਂਕਿ ਸਿੱਖਾਂ ਦੀਆਂ ਜਿਹੜੀਆਂ ਪ੍ਰਮੁੱਖ ਮੰਗਾਂ ਨੇ ਉਹ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ ਔਰ ਇਸੇ ਦੇ ਤਹਿਤ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ, ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਕੌਮੀ ਇਨਸਾਫ ਮੋਰਚੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਬੰਦੀ ਸਿੰਘਾਂ ਦੇ ਜਿਹੜੇ ਪੋਸਟਰ ਨੇ ਉਹ ਹੱਥ ਦੇ ਵਿੱਚ ਲੈ ਕੇ ਕੌਮੀ ਇਨਸਾਫ ਮੋਰਚੇ ਦੇ ਰੂਪ ਦੇ ਵਿੱਚ ਜਿੰਨੀਆਂ ਵੀ ਇੱਥੇ ਸੰਗਤਾਂ ਜੁੜਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਨੇ ਚੰਡੀਗੜ੍ਹ ਤੇ ਮੋਹਾਲੀ ਦੀ ਸਰਹੱਦ ਦੇ ਉੱਪਰ ਤਕਰੀਬਨ 2.75 ਸਾਲ ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਤਾਂ ਇੱਥੇ ਤਮਾਮ ਸਾਰੇ ਜਿਹੜੇ ਆਗੂ ਨੇ, ਸਿੱਖ ਸੰਗਤਾਂ ਨੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਖਾਸ ਤੌਰ ਤੇ ਲੰਬੇ ਸਮੇਂ ਤੋਂ ਮੰਗ ਰਹੀ ਹੈ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਜਿਹੜੀਆਂ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਨੇ ਉਹਨਾਂ ਦਾ ਹੱਲ ਹੋਣਾ ਚਾਹੀਦਾ ਹੈ। ਪਰ ਇਸੇ ਚੀਜ਼ ਦੇ ਮੱਦੇਨਜ਼ਰ, ਇਸੇ ਗੱਲ ਦੇ ਮੱਦੇਨਜ਼ਰ ਜਿਹੜੀ ਗੱਲ ਹੈ ਕਿਤੇ ਕਿਨਾਰੇ ਲੱਗਦੀ ਨਜ਼ਰ ਨਹੀਂ ਆਉਂਦੀ ਔਰ ਲੰਬੇ ਸਮੇਂ ਤੋਂ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ ਉਹ ਪੂਰੀਆਂ ਨਹੀਂ ਹੋ ਸਕੀਆਂ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੋਰ ਵੀ ਠੀਕ ਆ, ਸਾਰੇ ਸਾਰੇ ਵਰਤਾ ਦੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤਾਂ ਇੱਥੇ ਬਾਪੂ ਗੁਰਚਰਨ ਸਿੰਘ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਕ ਪਾਸੇ ਤੇ ਬੰਦੀ ਛੋੜ ਦਿਹਾੜਾ ਸੰਗਤਾਂ ਦੇ ਵੱਲੋਂ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ, ਤਾਂ ਦੂਜੇ ਪਾਸੇ ਬੁੜੈਲ ਜੇਲ੍ਹ ਦੇ ਬਾਹਰ ਪ੍ਰਦਰਸ਼ਨ ਕਰਨ ਦਾ ਮੰਤਵ ਕੀ ਹੈ ਜੀ?
ਦੇਖੋ, ਅੱਜ ਜਿੱਥੇ ਗੁਰੂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਜਿਸ ਦਿਨ ਉਹ ਆਪ ਰਿਹਾ ਹੋਏ, ਉਸ ਦਿਨ ਆਪਣੇ ਨਾਲ 52 ਉਹਨਾਂ ਹਿੰਦੂ ਰਾਜਿਆਂ ਨੂੰ ਰਿਹਾ ਕਰਵਾਇਆ। ਸੋ ਉਹਨਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਣ ਤੇ ਸੰਗਤਾਂ ਨੇ ਖੁਸ਼ੀ ਵਿੱਚ ਇਹ ਦਿਹਾੜਾ ਬੰਦੀ ਛੋੜ ਦਿਵਸ ਵਜੋਂ ਮਨਾਇਆ। ਲਗਾਤਾਰ ਸੰਗਤਾਂ ਮਨਾ ਰਹੀਆਂ, ਪਰੰਤੂ ਅਸੀਂ ਜਿਹੜੇ ਸਾਡੇ ਬੰਦੀ ਸਿੰਘ ਹੈ, ਲੰਮੀਆਂ ਜੇਲ੍ਹਾਂ ਕੱਟ ਚੁੱਕੇ, 30-30 ਸਾਲ, 35-35 ਸਾਲ ਉਹ ਜੇਲ੍ਹਾਂ 'ਚ ਬੰਦ ਹੈ। ਸੋ ਅੱਜ ਭਾਵੇਂ ਬੁੜੈਲ ਜੇਲ੍ਹ ਹੈ, ਇਹਦੇ ਅੱਗੇ ਅਸੀਂ ਸੰਗਤਾਂ ਨੇ ਆ ਕੇ ਚੌਪਈ ਸਾਹਿਬ ਦਾ ਪਾਠ ਕਰਿਆ, ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਅਰਦਾਸ ਕਰੀ ਹੈ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਸੋ ਸਾਡੀ ਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਉਹ ਬੰਦੀ ਛੋੜ ਦਾਤਾ ਜਿਹਦਾ ਅਸੀਂ ਅੱਜ ਦਿਹਾੜਾ ਮਨਾ ਰਹੇ ਹਾਂ, ਜਦੋਂ ਉਹ ਦੂਜੇ ਧਰਮਾਂ ਦੇ ਲੋਕਾਂ ਨੂੰ ਰਿਹਾ ਕਰਾ ਸਕਦਾ, ਅੱਜ ਸਿੱਖ ਕੌਮ ਨੂੰ ਵੀ ਉਸ ਬੰਦੀ ਦਾਤਾ ਛੋੜ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਹੈ ਕਿ ਜੇ ਉਹ ਸਾਡੇ ਬੰਦੀ ਸਿੰਘ ਭਾਵੇਂ ਬੜੈਲ ਜੇਲ੍ਹ 'ਚ ਹੈ, ਭਾਵੇਂ ਦਿੱਲੀ ਦੀ ਤਿਹਾੜ ਜੇਲ੍ਹ 'ਚ ਹੈ, ਭਾਵੇਂ ਜਥੇਦਾਰ ਜਗਤਾਰ ਸਿੰਘ ਹਵਾਰਾ ਸਮੇਤ ਮੰਡੌਲੀ ਦਿੱਲੀ ਜੇਲ੍ਹ ਵਿੱਚ ਬੰਦ ਹੈ। ਸੋ ਜਿੰਨੇ ਵੀ ਸਾਡੇ ਬੰਦੀ ਸਿੰਘ ਹੈ, ਭਾਵੇਂ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ 'ਚ ਬੰਦ ਹੈ, ਉਹ ਸਾਰੇ ਬੰਦੀ ਸਿੰਘ ਰਿਹਾ ਹੋਣ। ਅੱਜ ਅਸੀਂ ਉਹਨਾਂ ਦੀ ਰਿਹਾਈ ਲਈ ਜੇਲ੍ਹ ਦੇ ਅੱਗੇ ਆ ਕੇ ਅਰਦਾਸ ਕੀਤੀ।
ਬਾਪੂ ਜੀ, ਇੱਕ ਵੱਡਾ ਸਵਾਲ ਹੈ ਕਿ ਜਿਹੜਾ ਪਿਛਲੇ ਦਿਨ ਆਰਪੀ ਸਿੰਘ ਬੀਜੇਪੀ ਆਗੂ ਨੇ, ਉਹਨਾਂ ਨੇ ਸਟੇਟਮੈਂਟ ਵੀ ਦਿੱਤੀ ਔਰ ਖਾਸ ਤੌਰ ਤੇ ਉਹਨਾਂ ਜ਼ਿਕਰ ਵੀ ਕੀਤਾ ਕਿ ਮੈਂ ਉਦੋਂ ਤੱਕ ਬੰਦੀ ਛੋੜ ਦਿਵਸ ਨਹੀਂ ਮਨਾਉਂਗਾ ਜਦੋਂ ਤੱਕ ਕਿ ਜਿਹੜੇ ਬੰਦੀ ਸਿੰਘ ਆ ਰਿਹਾ ਹੋ ਕੇ ਨਹੀਂ ਆ ਜਾਂਦੇ। ਕੀ ਲੱਗਦਾ ਕਿ ਸੰਗਤਾਂ ਦੇ ਸਮੇਤ ਵੱਖ-ਵੱਖ ਪਾਰਟੀਆਂ ਦੇ ਜਿਹੜੇ ਜੁੜੇ ਹੋਏ ਨੁਮਾਇੰਦੇ ਨੇ, ਚਾਹੇ ਉਹ ਬੀਜੇਪੀ ਦੇ ਨਾਲ ਹੋਣ, ਕੀ ਉਹ ਵੀ ਚਾਹੁੰਦੇ ਕਿ ਰਿਹਾਈ ਹੋਣੀ ਚਾਹੀਦੀ ਆ?
ਦੇਖੋ, ਜਿਹੜਾ ਮਨੁੱਖਤਾ ਨੂੰ ਪਿਆਰ ਕਰਦਾ, ਭਾਵੇਂ ਉਹ ਆਰਪੀ ਸਿੰਘ ਹੈ, ਪਿਛਲੇ ਸਾਲ ਜੋ ਪਿਛਲੇ ਸਮੇਂ 2-3 ਦਿਨ ਪਹਿਲਾਂ ਉਹਨਾਂ ਵੱਲੋਂ ਬਿਆਨ ਆਇਆ, ਉਹਨਾਂ ਨੇ ਇੱਕ ਸ਼ਰਤ ਵੀ ਰੱਖੀ ਹੈ ਕਿ ਜਦੋਂ ਤੱਕ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਮੈਂ ਇਹ ਦਿਨ ਨਹੀਂ ਮਨਾਵਾਂਗਾ। ਸੋ ਅਸੀਂ ਸਵਾਗਤ ਕਰਦੇ ਹਾਂ ਉਹਦੇ ਬਿਆਨ ਦਾ। ਉਹ ਉਸ ਸਰਕਾਰ ਦੀ ਚ ਮੰਤਰੀ ਹੈ ਜਿਹੜੀ ਹੁਣ ਰਾਜ ਕਰ ਰਹੀ ਹੈ। ਸੋ ਦੇਖਦੇ ਹਾਂ, ਹੋਣਾ ਚਾਹੀਦਾ। ਉਹਨਾਂ ਨੇ ਆਪਣੇ ਅੰਦਰ ਭਾਵਨਾ ਪ੍ਰਗਟ ਕਰੀ ਹੈ ਵੀ ਹਾਂ, ਉਹ ਰਿਹਾ ਹੋਣੇ ਚਾਹੀਦੇ ਆ ਬੰਦੀ ਸਿੰਘ, ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਨਾ।
ਜਿਹੜਾ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਦਾ ਮਾਮਲਾ, ਉਹ ਸੈਂਟੈਂਸ ਰਿਵਿਊ ਬੋਰਡ ਦੇ ਅੱਗੇ, ਕੀ ਲੱਗਦਾ ਕਿ ਇਸ ਤੋਂ ਪਹਿਲਾਂ ਕੇਜਰੀਵਾਲ ਦੇ ਉੱਪਰ ਦੋਸ਼ ਲੱਗਦੇ ਸੀ ਜਾਂ ਉਹ ਡਾਇਰੈਕਟਰ ਹੋਣ ਦੇ ਨਾਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ, ਜਿਸ ਨੂੰ ਲੈ ਕੇ ਲੱਗਦਾ ਕਿ ਜ਼ਿੰਮੇਵਾਰੀਆਂ ਪੂਰੀਆਂ ਨਹੀਂ ਕਰ ਸਕੇ। ਕੀ ਲੱਗਦਾ ਕਿ ਬੀਜੇਪੀ ਦਾ ਜਿਹੜਾ ਸੈਂਟੈਂਸ ਰਿਵਿਊ ਬੋਰਡ ਹੈ, ਉਹ ਇਹਦੇ ਉੱਪਰ ਡਿਸੀਜਨ ਕਰ ਸਕਦਾ ਹੈ ਕਿਸੇ ਤਰ੍ਹਾਂ ਦਾ ਕੋਈ?
ਦੇਖੋ, ਜਿਹੜਾ 2015 ਤੋਂ ਪਹਿਲੀ ਵਾਰ ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਬਣੀ ਸੀ, ਉਹਨਾਂ ਦਾ ਇੱਕ ਸੈਂਟੈਂਸ ਰਿਵਿਊ ਬੋਰਡ ਬਣਦਾ ਜੇਲ੍ਹ ਦਾ, ਜਿਸ 'ਚ ਤਕਰੀਬਨ 5 ਨੁਮਾਇੰਦੇ ਉਹ ਸਰਕਾਰ ਦੇ ਹੁੰਦੇ ਆ, ਜਿਹੜੀ ਸਟੇਟ ਦੀ ਸਰਕਾਰ ਹੈ। ਸੋ ਉਸ 'ਚ ਇਹਨਾਂ ਦੇ ਨੁਮਾਇੰਦੇ ਸੀ, ਉਹਦੀਆਂ 7 ਮੀਟਿੰਗਾਂ ਹੋਈਆਂ, ਪਰੰਤੂ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰਿਜੈਕਟ ਕਰਦੇ ਰਹੇ। ਇਸ ਕਰਕੇ ਹੀ ਉਹਨਾਂ ਦੀ ਹੈ ਜਿਹੜੀ ਰਿਹਾਈ ਲਟਕਦੀ ਰਹੀ ਹੈ। ਸੋ ਇਹ ਸਰਕਾਰ ਆਈ ਹੈ ਨਵੀਂ, ਹੁਣ ਦਿੱਲੀ 'ਚ ਬੀਜੇਪੀ ਦੀ ਸਰਕਾਰ ਹੈ, ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਹੈ। ਦੇਖਦੇ ਹਾਂ ਵੀ ਕੀ ਉਹ ਫੈਸਲਾ ਲੈਂਦੀ ਹੈ, ਕੀ ਉਹਨਾਂ ਦਾ ਸੈਂਟੈਂਸ ਰਿਵਿਊ ਬੋਰਡ ਭਾਈ ਦਵਿੰਦਰਪਾਲ ਸਿੰਘ ਨੂੰ ਰਿਹਾ ਕਰਨ ਦੀ ਹੁਕਮ ਦਿੰਦਾ। ਸੋ ਆਉਣ ਵਾਲੇ ਦਿਨਾਂ 'ਚ ਇਹ ਵੀ ਪਤਾ ਲੱਗ ਜਾਂਦਾ। ਚੰਗੀ ਗੱਲ ਹੈ। ਉਸ ਸੈਂਟੈਂਸ ਰਿਵਿਊ ਬੋਰਡ ਦੇ ਮੈਂਬਰਾਂ ਨੂੰ ਮੈਂ ਨਿੱਜੀ ਤੌਰ ਤੇ ਬੇਨਤੀ ਵੀ ਕਰਦਾ ਕਿ ਮਨੁੱਖ ਦਾ ਦੇਖਦੇ ਹੋਏ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਭਾਈ ਦਵਿੰਦਰਪਾਲ ਸਿੰਘ ਆਪਣੀ ਸਜ਼ਾ ਤੋਂ ਵੀ ਦੁੱਗਣੀ ਸਜ਼ਾ ਕਰ ਚੁੱਕੇ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਬਾਪੂ ਜੀ, ਇੱਕ ਹੋਰ ਸਵਾਲ ਹੈ ਇਹਦੇ ਨਾਲ ਜੁੜਿਆ ਹੋਇਆ ਤੇ ਕੀ ਲੱਗਦਾ ਜੀ ਭਵਿੱਖ ਦੇ ਵਿੱਚ, ਜਿਵੇਂ ਤੁਸੀਂ ਆਉਣ ਵਾਲੇ ਕੁਝ ਕੁ ਦਿਨਾਂ ਨੂੰ ਇੱਕ ਪ੍ਰੋਗਰਾਮ ਦਿੱਤਾ ਹੋਇਆ ਦਿੱਲੀ ਦੇ ਵਿੱਚ ਮਾਰਚ ਕਰਨ ਦਾ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿੱਚ, ਉਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਆ ਜਾਂ ਕੀ ਰੂਪਰੇਖਾ ਉਲੀਕੀ ਹੋਈ ਹੈ?
ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੇ ਵੀ ਪ੍ਰੋਗਰਾਮ ਦਿੱਤੇ ਜਾ ਰਹੇ ਹੈ, ਉਹ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਵਾਸਤੇ ਉਹ ਪ੍ਰੋਗਰਾਮ ਦਿੱਤੇ ਗਏ ਹੈ। ਸੋ 14 ਨਵੰਬਰ ਦਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਉਸ ਟਾਈਮ ਮੌਕੇ ਦੀ ਸਰਕਾਰ ਜ਼ੁਲਮ ਕਰ ਰਹੀ ਸੀ, ਇੱਥੇ ਤੱਕ ਸੀ ਕਿ ਸਵਾ ਮਣ ਜਨੇਊ ਲਾਹ ਕੇ ਉਹ ਔਰੰਗਜ਼ੇਬ ਉਹਨਾਂ ਹਿੰਦੂਆਂ ਨੂੰ ਮੁਸਲਮਾਨ ਧਰਮ ਕਰਾ ਕੇ ਉਹ ਰੋਟੀ ਖਾਂਦਾ ਸੀ। ਸੋ ਉਸ ਜ਼ੁਲਮ ਨੂੰ ਰੋਕਣ ਵਾਸਤੇ ਗੁਰੂ ਸਾਹਿਬ ਨੇ, ਹਾਲਾਂਕਿ ਉਹਨਾਂ ਦਾ ਤਿਲਕ ਜੰਜੂ ਨਾਲ ਕੋਈ ਸੰਬੰਧ ਨਹੀਂ ਸੀ, ਪਰੰਤੂ ਜਦੋਂ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਸੀ, ਉਹਨਾਂ ਨੇ ਉਸ ਤੇ ਪਹਿਰਾ ਦਿੰਦੇ ਹੋਏ ਉਸ ਜ਼ੁਲਮ ਨੂੰ ਰੋਕਿਆ, ਆਪਣੀ ਸ਼ਹਾਦਤ ਚਾਂਦਨੀ ਚੌਕ 'ਚ ਦਿੱਤੀ। ਸੋ 350 ਸਾਲ ਉਹਨਾਂ ਦੀ ਸ਼ਹੀਦੀ ਨੂੰ ਹੋ ਚੁੱਕੇ ਹੈ। ਆਉਣ ਵਾਲੇ ਦਿਨਾਂ 14 ਨਵੰਬਰ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਮਾਰਚ ਕੱਢਿਆ ਜਾ ਰਿਹਾ ਕਿ ਜਿਹੜੀ ਉਹ ਮੌਕੇ ਦੀ ਸਰਕਾਰ ਜ਼ੁਲਮ ਕਰ ਰਹੀ ਸੀ ਜਨਤਾ ਤੇ, ਉਸ ਨੂੰ ਰੋਕਣ ਵਾਸਤੇ ਗੁਰੂ ਸਾਹਿਬ ਨੇ ਸਾਥ ਦਿੱਤੀ ਤੇ ਰੋਕਿਆ। ਤੇ ਉਸੇ ਤਹਿਤ ਜਿਹੜੀ ਅੱਜ ਦੀਆਂ ਸਰਕਾਰਾਂ, ਭਾਵੇਂ ਰਾਜ ਦੀ ਸਰਕਾਰ ਹੈ, ਭਾਵੇਂ ਸੈਂਟਰ ਦੀ ਸਰਕਾਰ ਹੈ, ਉਹ ਸਿੱਖਾਂ ਤੇ ਜ਼ੁਲਮ ਕਰ ਰਹੀ ਹੈ। ਉਸ ਜ਼ੁਲਮ ਨੂੰ ਇੱਕ ਸੰਗਤਾਂ 'ਚ ਦੱਸਣ ਵਾਸਤੇ ਅਸੀਂ ਉਹ ਮਾਰਚ ਕੱਢ ਰਹੇ ਹਾਂ।
ਬਿਲਕੁਲ। ਬਾਈ ਜੀ, ਇੱਥੇ ਇੱਕ ਖਾਸ ਤੌਰ ਤੇ ਜ਼ਿਕਰ ਬਣਦਾ ਕਿ ਤੇ ਇੱਕ ਪਾਸੇ ਤੇ ਬੰਦੀ ਛੋੜ ਦਿਹਾੜਾ ਮਨਾਇਆ ਜਾ ਰਿਹਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਵੀ ਹੁਕਮ ਕੀਤਾ ਗਿਆ, ਤਾਂ ਦੂਜੇ ਪਾਸੇ ਬੁੜੈਲ ਜੇਲ੍ਹ ਦੇ ਬਾਹਰ ਬੈਠ ਕੇ ਇਸ ਤਰੀਕੇ ਦੇ ਨਾਲ ਸ਼ਾਂਤਮਈ ਵਾਹਿਗੁਰੂ ਦਾ ਜਾਪ ਕਰਨਾ, ਉਸ ਤੋਂ ਬਾਅਦ ਅਰਦਾਸ ਕਰਨੀ, ਕੀ ਲੱਗਦਾ ਕਿ ਇਹਦਾ ਮੁੱਖ ਕਾਰਨ ਕੀ ਮੰਨਦੇ ਆ ਤੁਸੀਂ?
ਮੁੱਖ ਕਾਰਨ ਇਹ ਹੈ ਜੀ, ਜੋ ਸਾਡੇ ਜਥੇਦਾਰ ਸਾਹਿਬ ਨੇ ਐਲਾਨ ਕੀਤਾ 21 ਤਰੀਕ ਦਾ, ਅੱਜ ਦਾ ਬੰਦੀ ਛੋੜ ਦਿਵਸ ਦਾ, ਬੜੈਲ ਦੀ ਚੰਡੀਗੜ੍ਹ ਜੇਲ੍ਹ ਵਿਖੇ ਸਮੂਹ ਸਾਰੀਆਂ ਸਾਧ ਸੰਗਤਾਂ ਨੇ ਬੜੇ ਪਿਆਰ ਨਿਮਰਤਾ ਨਾਲ ਨਾਮ ਜਪਿਆ ਬੜੈਲ ਜੇਲ੍ਹ ਦੇ ਗੇਟ ਦੇ ਅੱਗੇ, ਔਰ ਪੂਰੇ ਸੰਸਾਰ ਨੂੰ ਇਹ ਸੁਨੇਹਾ ਦਿੱਤਾ ਕਿ ਜਿਹੜਾ ਛੇਵੇਂ ਪਾਤਸ਼ਾਹ ਦਾ ਸੁਨੇਹਾ ਸੀ ਬੰਦੀ ਛੋੜ ਦਿਵਸ ਦਾ, ਭਾਰਤ ਸਰਕਾਰ, ਪੰਜਾਬ ਸਰਕਾਰ ਅਤੇ ਹੋਰ ਪ੍ਰਾਂਤਾਂ ਦੀਆਂ ਸਰਕਾਰਾਂ ਵੀ ਉਸ ਤੇ ਅਮਲ ਕਰਦੇ ਹੋਏ ਇਹਨਾਂ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰਨ।
ਸਾਡਾ ਸਾਰਿਆਂ ਦਾ ਸਾਂਝਾ ਮੈਸੇਜ ਹੈ ਕਿ ਬੰਦੀ ਸਿੰਘ ਜਿਹੜੇ ਆ, ਬਹੁਤ ਲੰਬਾ ਸਮਾਂ ਹੋ ਗਿਆ, ਇੱਕ ਸਦੀ ਦਾ 100 ਸਾਲ ਹੁੰਦਾ ਦਾ ਤੀਜਾ ਹਿੱਸਾ ਜੇਲ੍ਹਾਂ 'ਚ ਸੜ ਰਹੇ ਨੇ। ਉਹਨਾਂ ਨੂੰ ਮੈਂਟਲੀ ਟਾਰਚਰ ਕੀਤਾ ਜਾ ਰਿਹਾ, ਉਹਨਾਂ ਦੀ ਹੈਲਥ ਸਿਸਟਮ ਵੀ ਕੋਈ ਵਧੀਆ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ, ਸਿਸਟਮ ਮੈਡੀਕਲੀ ਰਹਿਣ ਦਾ ਕੋਈ ਉਹਨਾਂ ਦਾ ਵਧੀਆ ਪ੍ਰਬੰਧ ਨਹੀਂ। ਇਸ ਕਰਕੇ ਬੜੇ ਲੰਬੇ ਅਰਸੇ ਤੋਂ ਬਾਅਦ ਉਹਨਾਂ ਨੂੰ ਜੇਲ੍ਹਾਂ ਤੋਂ ਰਿਹਾ ਕਰਨਾ ਚਾਹੀਦਾ। ਔਰ ਬੜੀ ਇੱਕ ਲੀਗਲ ਗੱਲ ਹੈ ਕਿ ਸਾਡੇ ਮਾਨਯੋਗ ਚੀਫ ਜਸਟਿਸ ਸਾਹਿਬ ਗਵਈ ਸਾਹਿਬ ਨੇ ਇਹ ਗੱਲ ਕਹਿਤੀ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਬਿਲਕੁਲ। ਬੁੜੈਲ ਜੇਲ੍ਹ ਦੇ ਬਾਹਰ-ਬਾਹਰ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਡਟੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਅੱਜ ਸ਼ਾਂਤਮਈ ਤਰੀਕੇ ਦੇ ਨਾਲ ਅਰਦਾਸ ਬੇਨਤੀ ਕੀਤੀ ਗਈ ਹੈ ਤੇ ਜ਼ਾਹਰ ਤੌਰ ਤੇ ਜਿਹੜੀ ਲੰਬੇ ਸਮੇਂ ਤੋਂ ਮੁੱਖ ਡਿਮਾਂਡ ਰਹੀ ਹੈ ਕਿ ਜਿਹੜੇ ਬੰਦੀ ਸਿੰਘ ਨੇ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਜੇਲ੍ਹ ਤੋਂ ਤੁਰੰਤ ਰਿਹਾ ਕੀਤੇ ਜਾਣਾ ਚਾਹੀਦਾ। ਇਸੇ ਦੇ ਤਮਾਮ ਗੱਲਬਾਤ ਕੀਤੀ ਆ, ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।